ਸਤਿ ਸ੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, PRTC ਮੁਲਾਜ਼ਮਾਂ ਦੇ ਵੱਲੋਂ ਆਏ ਦਿਨ ਨਿੱਤ ਨਵਾਂ dharna ਜਿਹੜਾ ਉਹ ਲਗਾਇਆ ਹੀ ਹੁੰਦਾ। ਦੱਸ ਦਈਏ ਕਿ ਦੁਖੀ ਡਰਾਈਵਰਾਂ ਨੇ ਬਹੁਤ ਵਾਰ ਸਰਕਾਰ ਨੂੰ ਆਪਣੀਆਂ ਜਿਹੜੀਆਂ ਮੰਗਾਂ ਮੰਨਣ ਦੇ ਲਈ ਦਰਖਾਸਤਾਂ ਦਿੱਤੀਆਂ ਨੇ, ਬਹੁਤ ਮਿੰਨਤਾਂ ਤਰਲੇ ਕੀਤੇ ਨੇ ਕਿ ਸਾਨੂੰ ਪੱਕੇ ਕਰ ਦਿਓ, ਜੇਕਰ ਪੱਕੇ ਨਹੀਂ ਕਰਨਾ ਤਾਂ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ। ਤਾਂ ਅੱਜ PRTC ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਧਰਨੇ ਪ੍ਰੋਟੈਸਟਾਂ ਤੋਂ ਬਾਅਦ ਇੱਕ ਵੱਡਾ ਸੰਘਰਸ਼ ਕੀਤਾ ਗਿਆ। ਇਸ ਸੰਘਰਸ਼ ਦੇ ਦੌਰਾਨ ਉਹਨਾਂ ਦੇ ਵੱਲੋਂ ਪ੍ਰਾਈਵੇਟ ਬੱਸਾਂ ਜਿਹੜੀਆਂ ਕਿਲੋਮੀਟਰ ਸਕੀਮ ਵਾਲੀਆਂ, ਉਹਨਾਂ ਦੀ ਜਿਹੜੀ ਹੈ ਰੋਕ 'ਤੇ ਜਿਹੜੀ ਪਾਬੰਦੀ ਲਾਉਣ ਦੇ ਲਈ ਪਹਿਲੀ ਮੰਗ ਇਹ ਸੀ, ਤਾਂ ਦੂਜੀ ਮੰਗ ਇਹ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ। ਤਾਂ ਜਦੋਂ ਸਰਕਾਰ ਨੇ ਇਹ ਮੰਗਾਂ ਨਹੀਂ ਮੰਨਿਆ ਤਾਂ ਇਹਨਾਂ ਦੇ ਵੱਲੋਂ ਇੱਕ ਜਿਹੜਾ ਅੱਜ ਵੱਡਾ ਪ੍ਰੋਟੈਸਟ ਕੀਤਾ ਗਿਆ। ਇਸ ਪ੍ਰੋਟੈਸਟ ਦੌਰਾਨ ਸਾਰੇ ਹੀ ਜਿੰਨੇ ਵੀ PRTC ਦੇ ਵੱਡੇ ਅੱਡੇ ਨੇ, ਬੱਸ ਸਟੈਂਡਾਂ ਦੇ ਵਿੱਚ ਲਗਾਤਾਰ dharna ਪ੍ਰੋਟੈਸਟ ਕੀਤਾ। ਤਾਂ ਉੱਥੇ ਹੀ ਜਦੋਂ ਪ੍ਰੋਟੈਸਟ ਚੱਲ ਰਿਹਾ ਸੀ ਤਾਂ ਇੱਕ driver ਬੱਸ ਦੇ ਉੱਪਰ ਚੜ੍ਹ ਗਿਆ ਪੈਟਰੋਲ ਲੈ ਕੇ ਕਿ ਮੈਂ ਆਪਣੇ ਆਪ ਨੂੰ ਅੱਗ ਲਗਾਊਂਗਾ, ਨਹੀਂ ਤਾਂ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ। ਤਾਂ ਉੱਥੇ ਹੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਦੋਂ ਉਸ ਮੁਲਾਜ਼ਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਉਸ ਦੇ ਵੱਲੋਂ ਬੋਤਲ ਦੇ ਵਿੱਚੋਂ ਪੈਟਰੋਲ ਕੱਢ ਕੇ ਛਿੜਕਾਇਆ ਗਿਆ, ਜਿਹੜਾ ਕਿ ਪੈਟਰੋਲ ਇੱਕ SHO ਦੀ ਵਰਦੀ ਦੇ ਉੱਪਰ ਡਿੱਗ ਜਾਂਦਾ, ਤਾਂ ਫਿਰ ਉਸ ਦੀ ਵਰਦੀ ਨੂੰ ਅਚਾਨਕ ਜਿਹੜੀ ਹੈ ਅੱਗ ਪੈ ਜਾਂਦੀ ਹੈ। ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਇਹ ਬੱਸ ਦੇ driver ਨੂੰ ਬੱਸ ਦੀ ਛੱਤ ਦੇ ਉੱਪਰੋਂ ਉਤਾਰਨ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਜਦੋਂ ਇਹਨੂੰ ਥੱਲੇ ਉਤਾਰਿਆ ਜਾਂਦਾ ਤਾਂ ਇਸ ਦਾ ਰੱਜ ਕੇ ਕੁਟਾਪਾ ਵੀ ਕੀਤਾ ਜਾਂਦਾ ਐਂਟੀ ਰਿਓਟ ਪੁਲਿਸ ਦੇ ਵੱਲੋਂ ਤੇ Punjab police ਦੇ ਵੱਲੋਂ ਇਸ ਦਾ ਚੰਗਾ ਥੱਪੜੀਆ ਉਤਾਰਿਆ ਜਾਂਦਾ। ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਕੁਟਾਪਾ ਕੀਤਾ ਜਾਂਦਾ। ਹੋਰ ਡਰਾਈਵਰਾਂ ਨੇ ਕੀ ਕਿਹਾ ਧਰਨੇ ਪ੍ਰੋਟੈਸਟ ਦੌਰਾਨ?
ਅੱਜ ਸਾਰਾ Punjab ਦੇ ਵਿੱਚ ਸਾਰੇ ਭਰਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਪਤਾ ਵੀ prt ਦਾ ਜਿਹੜਾ ਚੱਕਾ ਜਾਮ ਆ, ਕਿਲੋਮੀਟਰ ਗੱਡੀਆਂ, ਪ੍ਰਾਈਵੇਟ ਗੱਡੀਆਂ ਦੇ ਵਿਰੋਧ ਵਿੱਚ ਟੋਟਲ ਬੱਸਾਂ ਬੰਦ ਨੇਗੀਆਂ ਤੇ ਸਾਨੂੰ ਅਰੈਸਟ ਕਰਕੇ ਘੱਗੇ ਥਾਣੇ ਦੇ ਵਿੱਚ ਪੁਲਿਸ ਵੱਲੋਂ ਰੱਖਿਆ ਗਿਆ। ਸੋ ਅਸੀਂ ਸਾਰੇ ਸਾਥੀ ਚੜ੍ਹਦੀ ਕਲਾ ਦੇ ਵਿੱਚ ਹਾਂ। ਇੰਨੇ ਬੰਦੇ ਅਰੈਸਟ ਕਰਨ ਦੇ ਬਾਵਜੂਦ ਵੀ ਪਟਿਆਲੇ ਜਿਹੜਾ ਪ੍ਰੋਟੈਸਟ ਹੈ ਪੂਰਾ ਜ਼ੋਰਾਂ ਤੇ ਚੱਲ ਰਿਹਾ, ਪੂਰਾ Patiala ਬੰਦ ਹੈ, ਇੱਕ ਵੀ ਬੱਸ ਹੈ ਜਿਹੜੀ ਨਹੀਂ ਚੱਲ ਰਹੀ। ਸੋ ਸਾਰੇ ਸਾਥੀ ਦੀ ਚੜ੍ਹਦੀ ਕਲਾ 'ਚ ਆ। ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਹੁੰਦੀ ਹੈ। ਸਮੂਹ ਸਾਥੀ ਵੱਧ ਤੋਂ ਵੱਧ ਸੰਘਰਸ਼ ਦਾ ਸਾਥ ਦਿਓ। ਅਸੀਂ ਭਰਾਤਰੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ। ਪਹਿਲਾਂ ਅਸੀਂ ਲੜਾਈ ਲੜਦੇ ਸੀ ਆਪਣੇ ਪੱਕੇ ਹੋਣ ਦੀ, ਠੇਕੇਦਾਰ ਨੂੰ ਬਾਹਰ ਕੱਢਣ ਦੀ, ਪਰ ਹੁਣ ਜਿਹੜੀ ਸਾਡੀ ਲੜਾਈ ਹੈ ਉਹ ਵਿਭਾਗਾਂ ਨੂੰ ਬਚਾਉਣ ਦੀ ਲੜਾਈ ਹੈ, ਕਿਉਂਕਿ ਵਿਭਾਗ ਦਾ ਨਿੱਜੀਕਰਨ ਕਰਨ ਵਾਲੇ ਜਿਹੜੀ ਸਰਕਾਰ ਜਾ ਰਹੀ ਹੈ, ਵਿਭਾਗ ਦੇ ਵਿੱਚ ਕਿਲੋਮੀਟਰ ਬੱਸਾਂ ਪਾਉਣ ਵਾਸਤੇ ਇਹ ਜਿਹੜੀ ਮੈਨੇਜਮੈਂਟ ਹੈ ਤੇ ਸਰਕਾਰ ਆ ਇਹ ਤੁਲੀ ਹੋਈ ਆ ਤੇ ਅਸੀਂ ਕਿਲੋਮੀਟਰ ਗੱਡੀਆਂ ਨੇ ਜਿਹੜੀਆਂ ਨਹੀਂ ਪੈਣ ਦੇਣੀਆਂ। ਅਸੀਂ ਆਪਣੀ ਅਰੈਸਟ ਵੀ ਦਿੱਤੀ ਹੈ ਅੱਜ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਤਿੱਖੇ ਸੰਘਰਸ਼ ਹੈ ਜਿਹੜੇ ਉਹ ਕਰਾਂਗੇ।
ਸਾਰੇ ਵਰਕਰ ਚੜ੍ਹਦੀ ਕਲਾ ਚੋਂ ਬਈ।
ਚੜ੍ਹਦੀ ਕਲਾ ਚ।
ਬਸ। ਬਣ ਕੇ।
ਇੱਧਰ।
ਚੁੱਪ ਯਾਰ।
ਦੱਸੋ ਪ੍ਰਧਾਨ ਜੀ ਬਿਆਨ।
ਸਾਥੀਓ, ਅੱਜ ਸਾਰਾ Punjab ਦੇ ਵਿੱਚ ਸਾਰੇ ਭਰਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਪਤਾ ਵੀ prt ਦਾ ਜਿਹੜਾ ਚੱਕਾ ਜਾਮ ਆ, ਕਿਲੋਮੀਟਰ ਗੱਡੀਆਂ, ਪ੍ਰਾਈਵੇਟ ਗੱਡੀਆਂ ਦੇ ਵਿਰੋਧ ਵਿੱਚ ਟੋਟਲ ਬੱਸਾਂ ਬੰਦ ਨੇਗੀਆਂ ਤੇ ਸਾਨੂੰ ਅਰੈਸਟ ਕਰਕੇ ਘੱਗੇ ਥਾਣੇ ਦੇ ਵਿੱਚ ਪੁਲਿਸ ਵੱਲੋਂ ਰੱਖਿਆ ਗਿਆ। ਸੋ ਅਸੀਂ ਸਾਰੇ ਸਾਥੀ ਚੜ੍ਹਦੀ ਕਲਾ ਦੇ ਵਿੱਚ ਹਾਂ। ਇੰਨੇ ਬੰਦੇ ਅਰੈਸਟ ਕਰਨ ਦੇ ਬਾਵਜੂਦ ਵੀ ਪਟਿਆਲੇ ਜਿਹੜਾ ਪ੍ਰੋਟੈਸਟ ਹੈ ਪੂਰਾ ਜ਼ੋਰਾਂ ਤੇ ਚੱਲ ਰਿਹਾ। ਪੂਰਾ Patiala ਬੰਦ ਹੈ, ਇੱਕ ਵੀ ਬੱਸ ਹੈ ਜਿਹੜੀ ਨਹੀਂ ਚੱਲ ਰਹੀ। ਸੋ ਸਾਰੇ ਸਾਥੀ ਦੀ ਚੜ੍ਹਦੀ ਕਲਾ 'ਚ ਆ। ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਹੁੰਦੀ ਹੈ। ਸਮੂਹ ਸਾਥੀ ਵੱਧ ਤੋਂ ਵੱਧ ਸੰਘਰਸ਼ ਦਾ ਸਾਥ ਦਿਓ। ਅਸੀਂ ਭਰਾਤਰੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ। ਪਹਿਲਾਂ ਅਸੀਂ ਲੜਾਈ ਲੜਦੇ ਸੀ ਆਪਣੇ ਪੱਕੇ ਹੋਣ ਦੀ, ਠੇਕੇਦਾਰ ਨੂੰ ਬਾਹਰ ਕੱਢਣ ਦੀ, ਪਰ ਹੁਣ ਜਿਹੜੀ ਸਾਡੀ ਲੜਾਈ ਹੈ ਉਹ ਵਿਭਾਗਾਂ ਨੂੰ ਬਚਾਉਣ ਦੀ ਲੜਾਈ ਹੈ, ਕਿਉਂਕਿ ਵਿਭਾਗ ਦਾ ਨਿੱਜੀਕਰਨ ਕਰਨ ਵਾਲੇ ਜਿਹੜੀ ਸਰਕਾਰ ਜਾ ਰਹੀ ਹੈ, ਵਿਭਾਗ ਦੇ ਵਿੱਚ ਕਿਲੋਮੀਟਰ ਬੱਸਾਂ ਪਾਉਣ ਵਾਸਤੇ ਇਹ ਜਿਹੜੀ ਮੈਨੇਜਮੈਂਟ ਹੈ ਤੇ ਸਰਕਾਰ ਆ, ਇਹ ਤੁਲੀ ਹੋਈ ਆ ਤੇ ਅਸੀਂ ਕਿਲੋਮੀਟਰ ਗੱਡੀਆਂ ਨੇ ਜਿਹੜੀਆਂ ਨਹੀਂ ਪੈਣ ਦੇਣੀਆਂ। ਅਸੀਂ ਆਪਣੀ ਅਰੈਸਟ ਵੀ ਦਿੱਤੀ ਹੈ ਅੱਜ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਤਿੱਖੇ ਸੰਘਰਸ਼ ਹੈ ਜਿਹੜੇ ਉਹ ਕਰਾਂਗੇ। ਅੱਜ ਸਾਰਾ Punjab ਦੇ ਵਿੱਚ ਸਾਰੇ ਭਰਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਪਤਾ ਵੀ prt ਦਾ ਜਿਹੜਾ ਚੱਕਾ ਜਾਮ ਆ, ਕਿਲੋਮੀਟਰ ਗੱਡੀਆਂ, ਪ੍ਰਾਈਵੇਟ ਗੱਡੀਆਂ ਦੇ ਵਿਰੋਧ ਵਿੱਚ ਟੋਟਲ ਬੱਸਾਂ ਬੰਦ ਨੇਗੀਆਂ ਤੇ ਸਾਨੂੰ ਅਰੈਸਟ ਕਰਕੇ ਘੱਗੇ ਥਾਣੇ ਦੇ ਵਿੱਚ ਪੁਲਿਸ ਵੱਲੋਂ ਰੱਖਿਆ ਗਿਆ। ਸੋ ਅਸੀਂ ਸਾਰੇ ਸਾਥੀ ਚੜ੍ਹਦੀ ਕਲਾ ਦੇ ਵਿੱਚ ਹਾਂ। ਇੰਨੇ ਬੰਦੇ ਅਰੈਸਟ ਕਰਨ ਦੇ ਬਾਵਜੂਦ ਵੀ ਪਟਿਆਲੇ ਜਿਹੜਾ ਪ੍ਰੋਟੈਸਟ ਹੈ ਪੂਰਾ ਜ਼ੋਰਾਂ ਤੇ ਚੱਲ ਰਿਹਾ। ਪੂਰਾ Patiala ਬੰਦ ਹੈ, ਇੱਕ ਵੀ ਬੱਸ ਹੈ ਜਿਹੜੀ ਨਹੀਂ ਚੱਲ ਰਹੀ। ਸੋ ਸਾਰੇ ਸਾਥੀ ਦੀ ਚੜ੍ਹਦੀ ਕਲਾ 'ਚ ਆ। ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਹੁੰਦੀ ਹੈ। ਸਮੂਹ ਸਾਥੀ ਵੱਧ ਤੋਂ ਵੱਧ ਸੰਘਰਸ਼ ਦਾ ਸਾਥ ਦਿਓ। ਅਸੀਂ ਭਰਾਤਰੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ। ਪਹਿਲਾਂ ਅਸੀਂ ਲੜਾਈ ਲੜਦੇ ਸੀ ਆਪਣੇ ਪੱਕੇ ਹੋਣ ਦੀ, ਠੇਕੇਦਾਰ ਨੂੰ ਬਾਹਰ ਕੱਢਣ ਦੀ, ਪਰ ਹੁਣ ਜਿਹੜੀ ਸਾਡੀ ਲੜਾਈ ਹੈ ਉਹ ਵਿਭਾਗਾਂ ਨੂੰ ਬਚਾਉਣ ਦੀ ਲੜਾਈ ਹੈ, ਕਿਉਂਕਿ ਵਿਭਾਗ ਦਾ ਨਿੱਜੀਕਰਨ ਕਰਨ ਵਾਲੇ ਜਿਹੜੀ ਸਰਕਾਰ ਜਾ ਰਹੀ ਹੈ, ਵਿਭਾਗ ਦੇ ਵਿੱਚ ਕਿਲੋਮੀਟਰ ਬੱਸਾਂ ਪਾਉਣ ਵਾਸਤੇ ਇਹ ਜਿਹੜੀ ਮੈਨੇਜਮੈਂਟ ਹੈ ਤੇ ਸਰਕਾਰ ਆ, ਇਹ ਤੁਲੀ ਹੋਈ ਆ ਤੇ ਅਸੀਂ ਕਿਲੋਮੀਟਰ ਗੱਡੀਆਂ ਨੇ ਜਿਹੜੀਆਂ ਨਹੀਂ ਪੈਣ ਦੇਣੀਆਂ। ਅਸੀਂ ਆਪਣੀ ਅਰੈਸਟ ਵੀ ਦਿੱਤੀ ਹੈ ਅੱਜ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਤਿੱਖੇ ਸੰਘਰਸ਼ ਹੈ ਜਿਹੜੇ ਉਹ ਕਰਾਂਗੇ।
ਸਾਰੇ ਵਰਕਰ ਚੜ੍ਹਦੀ ਕਲਾ ਚੋਂ ਬਈ।
ਚੜ੍ਹਦੀ ਕਲਾ ਚ।
ਘੁਮਾ ਦੇ, ਘੁਮਾ ਦੇ, ਇੱਧਰ ਸਾਡੀ ਮੁੰਡਾ ਅੰਦਰ ਘੁਮਾ ਦੇ।
ਬਸ ਬਣ ਕੇ।
ਚੜ੍ਹਦੀ ਕਲਾ।
ਇੱਧਰ ਇੱਧਰ ਆਇਆ ਮੇਰਾ।
ਚੁੱਪ ਯਾਰ।
ਦੱਸੋ ਪ੍ਰਧਾਨ ਜੀ ਬਿਆਨ।
ਸਾਥੀਓ, ਅੱਜ ਸਾਰਾ Punjab ਦੇ ਵਿੱਚ ਸਾਰੇ ਭਰਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਪਤਾ ਵੀ prt ਦਾ ਜਿਹੜਾ ਚੱਕਾ ਜਾਮ ਆ, ਕਿਲੋਮੀਟਰ ਗੱਡੀਆਂ, ਪ੍ਰਾਈਵੇਟ ਗੱਡੀਆਂ ਦੇ ਵਿਰੋਧ ਵਿੱਚ ਟੋਟਲ ਬੱਸਾਂ ਬੰਦ ਨੇਗੀਆਂ ਤੇ ਸਾਨੂੰ ਅਰੈਸਟ ਕਰਕੇ ਘੱਗੇ ਥਾਣੇ ਦੇ ਵਿੱਚ ਪੁਲਿਸ ਵੱਲੋਂ ਰੱਖਿਆ ਗਿਆ। ਸੋ ਅਸੀਂ ਸਾਰੇ ਸਾਥੀ ਚੜ੍ਹਦੀ ਕਲਾ ਦੇ ਵਿੱਚ ਹਾਂ। ਇੰਨੇ ਬੰਦੇ ਅਰੈਸਟ ਕਰਨ ਦੇ ਬਾਵਜੂਦ ਵੀ ਪਟਿਆਲੇ ਜਿਹੜਾ ਪ੍ਰੋਟੈਸਟ ਹੈ ਪੂਰਾ ਜ਼ੋਰਾਂ ਤੇ ਚੱਲ ਰਿਹਾ। ਪੂਰਾ Patiala ਬੰਦ ਹੈ, ਇੱਕ ਵੀ ਬੱਸ ਹੈ ਜਿਹੜੀ ਨਹੀਂ ਚੱਲ ਰਹੀ। ਸੋ ਸਾਰੇ ਸਾਥੀ ਦੀ ਚੜ੍ਹਦੀ ਕਲਾ 'ਚ ਆ। ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਹੁੰਦੀ ਹੈ। ਸਮੂਹ ਸਾਥੀ ਵੱਧ ਤੋਂ ਵੱਧ ਸੰਘਰਸ਼ ਦਾ ਸਾਥ ਦਿਓ। ਅਸੀਂ ਭਰਾਤਰੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ। ਪਹਿਲਾਂ ਅਸੀਂ ਲੜਾਈ ਲੜਦੇ ਸੀ ਆਪਣੇ ਪੱਕੇ ਹੋਣ ਦੀ, ਠੇਕੇਦਾਰ ਨੂੰ ਬਾਹਰ ਕੱਢਣ ਦੀ, ਪਰ ਹੁਣ ਜਿਹੜੀ ਸਾਡੀ ਲੜਾਈ ਹੈ ਉਹ ਵਿਭਾਗਾਂ ਨੂੰ ਬਚਾਉਣ ਦੀ ਲੜਾਈ ਹੈ, ਕਿਉਂਕਿ ਵਿਭਾਗ ਦਾ ਨਿੱਜੀਕਰਨ ਕਰਨ ਵਾਲੇ ਜਿਹੜੀ ਸਰਕਾਰ ਜਾ ਰਹੀ ਹੈ, ਵਿਭਾਗ ਦੇ ਵਿੱਚ ਕਿਲੋਮੀਟਰ ਬੱਸਾਂ ਪਾਉਣ ਵਾਸਤੇ ਇਹ ਜਿਹੜੀ ਮੈਨੇਜਮੈਂਟ ਹੈ ਤੇ ਸਰਕਾਰ ਆ, ਇਹ ਤੁਲੀ ਹੋਈ ਆ ਤੇ ਅਸੀਂ ਕਿਲੋਮੀਟਰ ਗੱਡੀਆਂ ਨੇ ਜਿਹੜੀਆਂ ਨਹੀਂ ਪੈਣ ਦੇਣੀਆਂ। ਅਸੀਂ ਆਪਣੀ ਅਰੈਸਟ ਵੀ ਦਿੱਤੀ ਹੈ ਅੱਜ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਤਿੱਖੇ ਸੰਘਰਸ਼ ਹੈ ਜਿਹੜੇ ਉਹ ਕਰਾਂਗੇ।
ਸਾਰੇ ਵਰਕਰ ਚੜ੍ਹਦੀ ਕਲਾ ਚੋਂ ਬਾਈ।
ਚੜ੍ਹਦੀ ਕਲਾ ਚ। ਘੁਮਾ ਦੇ, ਘੁਮਾ ਇੱਧਰ ਸਾਡੀ ਮੁੰਡਾ ਅੰਦਰ। ਘੁਮਾ ਦੇ।
ਬਸ।
ਚੜ੍ਹਦੀ ਕਲਾ।